ਇਹ ਜੀ ਅਸੀਂ ਇੱਕ ਗਗਨਦੀਪ ਦੇ ਵੱਲੋਂ 120 ਨੰਬਰ ਮੁਕੱਦਮਾ ਦਰਜ ਰਜਿਸਟਰਡ ਕੀਤਾ। ਇਹ ਪਹਿਲਾਂ ਕਿਤੇ ਸਪਾਈਸੀ ਗਾਰਡਨ ਇੱਥੇ ਰੈਸਟੋਰੈਂਟ ਉੱਥੇ ਬੈਠੇ ਸੀ, ਆਪਸ ਵਿੱਚ ਲੜਾਈ ਝਗੜਾ ਹੋਇਆ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਜਾ ਕੇ ਉਹਨਾਂ ਦੀ ਦੁਕਾਨ ਤੇ ਜਿਹੜੀ ਤੋੜ ਫੋੜ ਕੀਤੀ ਦੂਸਰੀ ਪਾਰਟੀ। ਇਹਨਾਂ ਦੀ ਪੁਰਾਣੀ ਰੰਜਿਸ਼ ਹੈ, ਆਪਸ ਵਿੱਚ ਦੋਨੋਂ ਇੱਕੋ ਮਹੱਲੇ 'ਚ ਰਹਿੰਦੇ ਨੇ, ਗੁਆਂਢੀ ਨੇ, ਪਹਿਲਾਂ ਵੀ ਇਹਨਾਂ ਦਾ ਲੜਾਈ ਝਗੜਾ ਜਿਹੜਾ ਰਹਿੰਦਾ। ਦੋਨੋਂ ਦੋ ਮੁਕੱਦਮੇ ਦਰਜ, ਇੱਕ 120 ਇਹ 7 ਬੰਦੇ ਜਿਹੜੇ ਬਾਈ ਨੇ ਤੇ 4-5 ਅਣਪਛਾਤੇ, ਤੇ 121 ਨੰਬਰ ਇਹਦੇ 'ਚ ਵੀ 7 ਬਾਈ ਨੇ, 4-5 ਅਣਪਛਾਤੇ। ਇਹਦੇ 'ਚ ਅੱਗੇ ਅਸੀਂ ਇਹਨਾਂ ਨੂੰ ਜਿਹੜੇ ਬਾਈ ਨੇ ਬੰਦੇ ਉਹਨਾਂ ਤੋਂ ਅਰੈਸਟ ਕਰਕੇ ਤੇ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾਏਗਾ ਤੇ ਜਿਹੜੇ ਅਨਨੋਨ ਨੇ ਉਹਨਾਂ ਤੋਂ ਪੁੱਛਗਿੱਛ ਕਰਕੇ ਉਹਨਾਂ ਨੂੰ ਨੋਮੀਨੇਟ ਕੀਤਾ ਜਾਏਗਾ।
ਇਹਨਾਂ
ਇੱਕ ਇੱਕ ਹੈ ਜੀ ਇਹਨਾਂ ਦੋਨਾਂ ਮਾਮਲਿਆਂ 'ਚ। ਇੱਕ ਮੁਦਈ, ਹਾਂਜੀ, ਇੱਕ ਗਗਨਦੀਪ ਹੈ ਤੇ ਦੂਸਰਾ ਸਚਿਨ ਚੋਪੜਾ।
ਉਹ ਹਸਪਤਾਲ ਨੇ?
ਆਪਸ ਵਿੱਚ ਗੁਆਂਢੀ ਨੇ, ਪਹਿਲਾਂ ਵੀ ਇਹਨਾਂ ਦਾ ਕੋਈ ਆਪਸ ਵਿੱਚ ਲੜਾਈ ਝਗੜਾ ਹੋਇਆ ਸੀ।
ਪੁਰਾਣੀ ਰੰਜਿਸ਼ ਹੈ।
ਹਾਂਜੀ।